सुफल मनोरथ हो तुम्हारे, श्री राम जय राम जय जय राम। राम लखन सुनि भए सुखारे, श्री राम जय राम जय जय राम। करि भोजन मुनिवर विज्ञानी, श्री राम जय राम जय जय राम। लगे कहन कछु कथा पुरानी, श्री राम जय राम जय जय राम। विगत विदेश उर्वश पाई, श्री राम जय राम जय जय राम। संध्या करने चले दो भाई, श्री राम।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ Reehal Manjit। ਤੇ ਅੱਜ ਅਸੀਂ ਚੱਲੇ ਹਾਂ ਦੁਸ਼ਹਿਰਾ ਗਰਾਊਂਡ ਤੇ। ਦੁਸ਼ਹਿਰਾ ਗਰਾਊਂਡ 'ਚ ਰੌਣਕਾਂ ਦਿਖਾਉਂਦੇ ਹਾਂ ਕਿੰਨੀਆਂ ਕੁ ਲੱਗ ਚੁੱਕੀਆਂ, ਮੇਲਾ ਕਿੰਨਾ ਕੁ ਚੱਲਦਾ ਪਿਆ ਆ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਚੱਲਦੇ ਹਾਂ ਦੁਸ਼ਹਿਰਾ ਗਰਾਊਂਡ 'ਚ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਦੁਸ਼ਹਿਰੇ ਦੀਆਂ ਰੌਣਕਾਂ ਕਿੰਨੀਆਂ ਕੁ ਚੱਲਦੀਆਂ, ਕਿੰਨੀਆਂ ਕੁ ਨਹੀਂ ਆ। ਵੀਡੀਓ ਨਾਲ ਬਣੇ ਰਹੀਓ ਤੇ ਜਾ ਕੇ ਉੱਥੇ ਮਿਲਦੇ ਹਾਂ ਤੇ ਚਲੋ ਜੀ। ਲੋ ਜੀ, ਅਸੀਂ ਪਹੁੰਚ ਗਏ ਹਾਂ ਦੁਸ਼ਹਿਰਾ ਗਰਾਊਂਡ, ਦੁਸ਼ਹਿਰਾ ਉਤਸਵ 2025 ਤੇ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਜਾ ਕੇ। ਵੀਡੀਓ ਨਾਲ ਬਣੇ ਰਹੀਓ।
ਲੋ ਜੀ, ਇੱਧਰ ਲੱਗੇ ਹੋਏ ਆ ਮੈਟ ਵਗੈਰਾ ਲੱਗੇ ਹੋਏ ਆ ਇਹ ਵੀ, ਤੇ ਇੱਧਰ ਦੁਕਾਨਾਂ ਮੈਟ ਦੀਆਂ ਲੱਗੀਆਂ ਹੋਈਆਂ ਆ। ਤੇ ਬਾਕੀ ਦੁਸ਼ਹਿਰਾ ਬਿਲਕੁਲ ਭਰ ਚੁੱਕਾ ਆ। ਤੇ ਇੱਧਰ ਸੇਲਾਂ ਵਗੈਰਾ ਲੱਗੀਆਂ ਹੋਈਆਂ ਆ। ਤੇ ਲੋ ਜੀ, ਇੱਧਰ ਸੇਲ ਲੱਗੀ ਹੋਈ ਆ ਬਾਕੀ। ਤੇ ਇੱਧਰ ਫਾਸਟ ਫੂਡ ਦਾ ਲੱਗਾ ਹੋਇਆ ਆ, ਡੋਸਾ ਵਗੈਰਾ। ਦੇਖੋ ਜੀ, ਇੱਧਰ ਡੋਸੇ ਦਾ ਲੱਗਾ ਹੋਇਆ ਆ। ਤੇ ਬਾਕੀ ਇੱਧਰ ਪਾਓ ਭਾਜੀ ਲੱਗੀ ਆ। ਹਾਂ। ਤੇ ਲੋ ਜੀ, ਤੇ ਲੋ ਜੀ, ਇੱਧਰ ਵੀ ਸਾਗ ਦੇ ਨਾਲ ਮੱਕੀ ਰੋਟੀ ਤੁਹਾਨੂੰ ਮਿਲੂਗੀ। ਤੇ ਰਾਜਸਥਾਨੀ ਖਾਣਾ, ਸ਼ਾਹੀ ਖਾਣਾ। ਤੇ ਇੱਧਰ ਸਾਰਾ, ਇੱਧਰ ਚਾਪਾਂ ਲੱਗੀਆਂ ਹੋਈਆਂ, ਇੱਧਰ ਸਾਰਾ ਖਾਣ ਪੀਣ ਦਾ ਫੂਡ ਆ। ਤੇ ਲੋ ਜੀ, ਇੱਧਰ ਸਮੋਸੇ ਵਗੈਰਾ ਆ। ਤੇ ਇੱਧਰ ਤੰਦੂਰੀ ਰੋਟੀ ਬਣਦੀ ਪਈ ਆ। ਤੇ ਬਾਕੀ ਇੱਧਰ ਵੀ ਝੂਲੇ ਵਗੈਰਾ ਲੱਗ ਚੁੱਕੇ ਆ। ਤੇ ਚੱਲਦੀਆਂ ਪਈਆਂ ਕਿਸ਼ਤੀ, ਵੱਡਾ ਝੂਲਾ, ਦੋ ਕਿਸ਼ਤੀਆਂ ਲੱਗੀਆਂ ਹੋਈਆਂ ਤੇ ਇੱਧਰ ਸੇਲਾਂ ਵਗੈਰਾ ਲੱਗੀਆਂ ਹੋਈਆਂ ਆ। ਤੇ 300 ਰੁਪਏ, 200 ਰੁਪਏ ਤੁਹਾਨੂੰ ਸਾਰੇ ਸੇਲਾਂ ਲੱਗੀਆਂ ਹੋਈਆਂ ਆ। ਤੇ ਲੋ ਜੀ, ਇੱਧਰ ਲੇਡੀਜ਼ ਟੌਪ ਤੇ ਕੋਟੀਆਂ ਆ, ਸਰਦੀਆਂ ਦੀਆਂ ਕੋਟੀਆਂ ਆ ਤੇ 200-200 ਨੂੰ, 300-300 ਨੂੰ ਸੇਲਾਂ ਲੱਗੀਆਂ ਹੋਈਆਂ ਆ। ਤੇ ਲੋ ਜੀ, ਇੱਧਰ ਵੀ 300 ਨੂੰ ਲੇਡੀਜ਼ ਟੌਪ, 300 ਨੂੰ ਲੱਗੇ ਹੋਏ ਸਰਦੀਆਂ ਵਾਲੇ। ਤੇ ਅੱਗੇ ਵੀ ਦਿਖਾਏ ਆ ਤੁਹਾਨੂੰ, ਇੱਧਰ ਉੱਪਰ ਵੀ ਲੇਡੀਜ਼ ਕੱਪੜੇ ਆ ਤੇ ਸਾਰੇ ਲੇਡੀਜ਼ ਪਜਾਮੇ, ਜੈਂਟਸ ਪਜਾਮੇ ਆ। ਇਹ ਵੀ 200-200 ਨੂੰ ਲੱਗੇ ਹੋਏ ਆ। ਇੱਧਰ 300 ਨੂੰ ਟੌਪ ਲੇਡੀਜ਼ ਲੱਗੇ ਹੋਏ ਆ। ਤੇ ਛੋਟੇ ਬੱਚਿਆਂ ਦੇ ਕੱਪੜੇ ਵੀ ਲੱਗੇ ਹੋਏ ਆ, 250-250 ਨੂੰ ਸਰਦੀਆਂ ਦੇ ਕੱਪੜੇ ਲੱਗੇ ਹੋਏ ਆ। ਤੇ ਲੋ ਜੀ, ਇੱਧਰ ਵੀ ਦੇਖੋ 250-250 ਨੂੰ। ਤੇ ਇੱਧਰ ਵੀ ਜੈਂਟਸ ਪਜਾਮੇ 250 ਨੂੰ ਲੱਗੇ ਹੋਏ ਆ। ਤੇ ਇੱਧਰ ਪੀਜ਼ਾ ਹੱਟ ਲੱਗਾ ਹੋਇਆ ਇੱਧਰ, ਲੈਮਨ ਵਗੈਰਾ, ਇੱਧਰ ਕਿਸ਼ਤੀਆਂ ਚੱਲਦੀਆਂ ਪਈਆਂ ਤੇ ਬਹੁਤ ਵਧੀਆ ਭਰ ਗਿਆ ਮੇਲਾ। ਲੋ ਜੀ, ਇੱਧਰ ਝੂਲੇ ਵਗੈਰਾ ਲੱਗ ਚੁੱਕੇ ਆ ਤੇ ਫੁੱਲ ਤਿਆਰੀਆਂ ਆ। ਉਧਰ ਚੱਲਦਾ ਪਿਆ ਝੂਲਾ ਤੇ 40-40 ਰੁਪਏ ਟਿਕਟ ਵਾ ਇਹਨਾਂ ਦੀ, ਤੇ ਦੇਖ ਸਕਦੇ ਸਾਹਮਣੇ। ਤੇ ਇੱਧਰ ਮੈਂਗੋ ਐਂਡ ਨਾਰੀਅਲ ਜੂਸ, ਇਹ ਵੀ ਤੁਹਾਨੂੰ ਮਿਲ ਜੂਗਾ ਇੱਥੇ। ਤੇ ਬਹੁਤ ਸੋਹਣੀਆਂ ਰੌਣਕਾਂ ਲੱਗੀਆਂ ਹੋਈਆਂ ਆ। ਤੇ ਜਲਦੀ ਜਲਦੀ ਆਓ ਭੰਗੀ ਚੌਕ।
ਸਹੀ ਨਹੀਂ।
ਤੇ ਇੱਧਰ ਬੱਚਿਆਂ ਦੇ ਕੱਪੜੇ ਮਿਲ ਜੂਗੇ, ਜੈਂਟਸ ਕਮੀਜ਼ਾਂ ਮਿਲ ਜੂਗੇ 250 ਨੂੰ, 400 ਨੂੰ ਸਰਦੀਆਂ ਦੇ ਕੱਪੜੇ। ਤੇ ਇਸ ਤਰ੍ਹਾਂ ਸੇਲਾਂ ਲੱਗੀਆਂ, ਜੈਂਟਸ ਪਜਾਮੇ ਹਨਾ। ਤੇ ਇੱਧਰ ਵੀ 300-300 ਨੂੰ ਸੇਲਾਂ ਲੱਗੀਆਂ, ਸਰਦੀਆਂ ਦੇ ਕੱਪੜਿਆਂ ਦੀਆਂ ਸੇਲਾਂ ਲੱਗ ਗਈਆਂ। ਜਿਹਨਾਂ ਨੇ ਕੱਪੜੇ ਲੈਣੇ ਹੋਣ ਤਾਂ ਸਰਦੀਆਂ ਦੇ ਕੱਪੜਿਆਂ ਦੇ ਲੈ ਸਕਦੇ ਆ ਜੀ। ਤੇ ਲੋ ਜੀ, ਬੱਚਿਆਂ ਦੇ ਕੱਪੜੇ ਲੱਗੇ ਆ, ਲੇਡੀਜ਼ ਕੱਪੜੇ ਲੱਗੇ ਆ। ਤੇ ਲੋ ਜੀ, ਜ਼ਰੂਰ ਵਿਜ਼ਿਟ। ਲੋ ਜੀ, ਇੱਧਰ ਵੀ ਝੂਲਾ ਵਗੈਰਾ ਚੱਲ ਚੁੱਕੇ ਆ। ਸਾਰਿਆਂ ਦੇ 40-40 ਰੁਪਏ ਆ, ਇੱਧਰ ਵੀ 40 ਰੁਪਏ ਟਿਕਟ ਆ ਤੇ ਇੱਧਰ ਵੀ 40 ਰੁਪਏ ਟਿਕਟ ਆ ਜੀ। ਤੇ ਇੱਧਰ ਮਿੱਕੀ ਮਾਊਸ ਲੱਗਾ ਹੋਇਆ ਹੈ ਤੇ ਇੱਧਰ ਰੇਲ ਗੱਡੀ ਲੱਗੀ ਹੋਈ ਆ। ਤੇ ਸਾਰੇ ਝੂਲੇ ਸਟਾਰਟ ਹੋਏ। ਇੱਧਰ ਵੀ ਬੱਚਿਆਂ ਵਾਲੀ ਰੇਲ ਗੱਡੀ ਲੱਗੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਤੇ ਰੌਣਕਾਂ, ਫੁੱਲ ਰੌਣਕਾਂ ਲੱਗ ਚੁੱਕੀਆਂ ਆ। ਇੱਕ ਵਾਰੀ ਜ਼ਰੂਰ ਆ ਕੇ ਆਓ, ਦੁਸਹਿਰਾ ਦੇਖੋ, ਹੁਸ਼ਿਆਰਪੁਰ ਦਾ ਦੁਸਹਿਰਾ। ਤੇ ਇੱਧਰ ਵੀ ਰੇਲ ਗੱਡੀ ਖੜੀ ਆ। ਉਧਰ ਬੱਚਿਆਂ ਵਾਲੇ ਝੂਲੇ ਚੱਲਦੇ ਆ, 10-10 ਰੁਪਏ ਬੱਚਿਆਂ ਦੇ ਝੂਲਿਆਂ ਦੇ ਆ ਤੇ ਬਾਕੀ ਵੱਡਿਆਂ ਦੇ ਝੂਲਿਆਂ ਦੇ 40-40 ਰੁਪਏ ਆ। ਜੋ ਬੋਲ ਵਾਲੀ ਘੁੰਮ ਰਹੀ ਆ, ਉਹ ਵੀ 40 ਰੁਪਏ ਟਿਕਟ ਆ। ਤੇ ਸਾਰੇ ਝੂਲੇ ਚੱਲਦੇ ਪਏ ਆ ਜੀ। ਮੱਛਰ ਤੋਂ ਸਪਰੇਅ ਕੀਤੀ ਜਾ ਰਹੀ ਹੈ ਮੱਛਰ ਤੋਂ, ਤੇ ਮੱਛਰ ਤੋਂ ਸਪਰੇਅ ਹੋ ਰਹੀ ਹੈ ਉਹ। ਤੇ ਬਾਕੀ ਕਾਫੀ ਸੇਲਾਂ ਵੀ ਲੱਗੀਆਂ ਹੋਈਆਂ, ਵਿੱਚ ਵੀ ਤੁਹਾਨੂੰ ਘੁੰਮ ਕੇ ਦਿਖਾਵਾਂਗੇ। ਤੇ ਇੱਧਰ ਕੱਪੜਿਆਂ ਵਗੈਰਾ ਤੇ ਲੱਗੀਆਂ ਹੋਈਆਂ ਸੇਲਾਂ। ਤੇ ਡੈਕੋਰੇਸ਼ਨ ਦਾ ਵੀ ਤੁਹਾਨੂੰ ਸਮਾਨ ਮਿਲ ਜੂਗਾ। ਤੇ ਇੱਧਰ ਵੀ ਲੱਗਾ ਹੋਇਆ ਆ, ਬਹੁਤ ਸੋਹਣੀਆਂ ਦੇਖੋ, ਦਹੀਆਂ ਵਾਸਤੇ ਏਦਾਂ ਲੱਗੀਆਂ ਹੋਈਆਂ, ਡੈਕੋਰੇਸ਼ਨ ਦਾ ਬਹੁਤ ਸੋਹਣਾ ਸਮਾਨ। ਅੰਦਰ ਵੀ ਇੱਧਰ ਕੱਪ ਵਗੈਰਾ ਲੱਗੇ ਹੋਏ ਆ, ਜੇ ਕੱਪ ਤੁਸੀਂ ਲੈਣੇ, ਕੱਪ ਲੱਗੇ ਹੋਏ ਆ, ਬਾਉਲ ਵਗੈਰਾ ਲੱਗੇ ਹੋਏ ਆ। ਦੇਖੋ ਜੀ, ਬਹੁਤ ਸੋਹਣੇ ਡਿਜ਼ਾਈਨ ਦੇ ਵੱਖ-ਵੱਖ ਕੱਪ ਮਿਲ ਜੂਗੇ, ਬਾਉਲ ਤੁਹਾਨੂੰ ਮਿਲ ਜੂਗੇ, ਬਹੁਤ ਵਧੀਆ। ਦੇਖੋ ਜੀ, ਇਹ ਬਾਉਲ ਵੀ ਬਹੁਤ ਸੋਹਣੇ ਆ, ਡਿਜ਼ਾਈਨ ਦੇਖੋ ਕਿੰਨੇ ਵਧੀਆ ਵਧੀਆ ਲੱਗੇ ਹੋਏ ਆ, ਕੱਪ ਵੀ ਲੱਗੇ ਹੋਏ ਆ। ਇਹ ਲੱਗੀ ਹੋਈ ਆ ਹੁਸ਼ਿਆਰਪੁਰ ਦੁਸਹਿਰਾ ਗਰਾਊਂਡ ਤੇ। ਜੇ ਡੈਕੋਰੇਸ਼ਨ ਦਾ ਵੀ ਤੁਸੀਂ ਸਮਾਨ ਲਿਜਾਣਾ ਆ ਤੇ ਡੈਕੋਰੇਸ਼ਨ ਦਾ ਵੀ ਸਮਾਨ ਲਿਜਾ ਸਕਦੇ ਆ। ਤੇ ਜਿੱਦਾਂ ਇਹ ਡੈਕੋਰੇਸ਼ਨ ਵਾਸਤੇ ਵੀ ਕਾਫੀ ਸੋਹਣੀਆਂ ਹੈ, ਦੇਖੋ ਫੁੱਲਾਂ ਵਾਸਤੇ ਵੀ ਬਹੁਤ ਸੋਹਣੀਆਂ ਲੱਗੇ ਹੋਏ ਆ।
ਇਹ ਦੇਖੋ, ਇਹ ਬਹੁਤ ਸੋਹਣੇ ਆ ਡਿਜ਼ਾਈਨ ਚ। ਤੇ ਡੈਕੋਰੇਸ਼ਨ ਦਾ ਵੀ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਸਮਾਨ ਮਿਲ ਜਾਊਗਾ। ਤੇ ਲੋ ਜੀ, ਇੱਧਰ ਕੱਪ ਵਗੈਰਾ ਬਹੁਤ ਸੋਹਣੇ ਆ। ਕੌਫੀ, ਟੀ, ਚਾਹ ਵਾਸਤੇ ਵੀ ਦੇਖੋ, ਕੌਫੀ ਪਾਉਣ ਵਾਸਤੇ, ਟੀ ਪਾਉਣ ਵਾਸਤੇ ਇਸ ਤਰ੍ਹਾਂ ਦੇ ਤੁਹਾਨੂੰ ਮਿਲ ਜੂਗੇ। ਤੇ ਏਦਾਂ ਦੇ ਵੀ ਤੁਹਾਨੂੰ ਬਹੁਤ ਸੋਹਣੇ ਕੁੱਲੜ ਚਾਹ ਵਾਲੇ ਕੱਪ ਵੀ ਤੁਹਾਨੂੰ ਮਿਲ ਜੂਗੇ, ਵੱਡੇ ਵੱਡੇ ਬਾਉਲ ਵੀ ਮਿਲ ਜੂਗੇ, ਬਹੁਤ ਸੋਹਣੇ ਆ। ਤੇ ਮਰਤਬਾਨ ਵਗੈਰਾ ਵੀ, ਮਰਤਬਾਨ ਵੀ ਤੁਹਾਨੂੰ ਮਿਲ ਜੂਗੇ। ਦੇਖੋ, ਕੱਚ ਦੇ ਮਰਤਬਾਨ, ਕੱਚ ਦੇ ਮਰਤਬਾਨ ਵੀ ਤੁਹਾਨੂੰ ਮਿਲ ਜੂਗੇ। ਤੇ ਜੇ ਤੁਸੀਂ ਕੱਪ ਵੀ ਲੈਣੇ ਆ, ਜਿੱਦਾਂ ਦੇ ਮਰਜ਼ੀ ਕੱਪ ਵੀ ਲਿਜਾ ਸਕਦੇ, ਬਹੁਤ ਸੋਹਣੇ ਡਿਜ਼ਾਈਨ ਵਾਲੇ ਬਣੇ ਹੋਏ ਆ। ਤੇ ਇੱਧਰ ਦੇਖੋ ਪਲੇਟਾਂ, ਬਹੁਤ ਸੋਹਣੀਆਂ ਟਰੇਆਂ ਵਗੈਰਾ, ਪਲੇਟਾਂ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦੀਆਂ ਮਿਲ ਜੂਗੀਆਂ ਜੀ। ਤੇ ਜਿੱਦਾਂ ਤੁਹਾਨੂੰ 10-10 ਰੁਪਏ ਸੇਲ 'ਚ ਮਿਲਦੇ ਆ। ਦੇਖੋ ਸੇਲਾਂ ਲੱਗੀਆਂ ਹੋਈਆਂ, 10-10 ਰੁਪਏ ਰੁਮਾਲ ਹੋਏ, ਚਾਹੇ ਕੁਛ ਵੀ ਹੈ, 10-10 ਰੁਪਏ ਸੇਲ ਲੱਗੀ ਹੋਈ ਹੈ ਨੀਚੇ ਇੱਧਰ ਵੀ। ਤੇ ਮਨਿਆਰੀ ਦਾ ਰਬੜਾਂ ਲੈ ਜਾਓ, ਕੁਛ ਵੀ ਲੈ ਜਾਓ, 10-10 ਰੁਪਏ ਸੇਲ ਵਾ। ਜੋ ਵੀ ਤੁਹਾਨੂੰ ਟੂਟੀਆਂ ਵਗੈਰਾ ਆ ਮਿਲ ਜੂਗੀ ਤੁਹਾਨੂੰ, 10-10 ਰੁਪਏ ਸੇਲ ਆ। ਇਸ ਤਰ੍ਹਾਂ ਦੀ ਪਲਾਸਟਿਕ ਦੀਆਂ ਟੂਟੀਆਂ ਵੀ ਤੁਹਾਨੂੰ ਮਿਲ ਜੂਗੀਆਂ। ਤੇ ਮਨਿਆਰੀ ਦਾ ਸਮਾਨ ਵੀ ਤੁਹਾਨੂੰ ਮਿਲ ਜੂਗਾ, ਚਾਹ ਪਾਣੀ ਵਗੈਰਾ ਵੀ ਮਿਲ ਜੂਗਾ, ਕਲਚਰ ਹਨਾ, ਲੇਡੀਜ਼ ਸਮਾਨ ਜ਼ਿਆਦਾ ਇੱਥੇ 10-10 ਰੁਪਏ ਸੇਲ ਲੱਗੀ ਹੋਈ ਹੈ। ਤੇ ਇੱਧਰ ਤੁਹਾਨੂੰ 60 ਰੁਪਏ ਦਾ ਇੱਕ ਪੀਸ ਮਿਲ ਜੂਗਾ, ਕੋਈ ਵੀ ਪੀਸ ਲੈਣਾ 60 ਰੁਪਏ 'ਚ ਇੱਕ ਪੀਸ ਲੱਗਾ ਹੋਇਆ। ਤੇ 60-60 ਰੁਪਏ 'ਚ ਕੋਈ ਵੀ ਪੀਸ ਲੈ ਜਾਓ, ਚਾਹੇ ਤੁਸੀਂ ਖਾਣ ਪੀਣ ਦਾ ਸਮਾਨ ਪਾਣਾ ਇਸ ਤਰ੍ਹਾਂ ਦਾ, ਇਹ ਵੀ ਲਿਜਾ ਸਕਦੇ ਆ। ਤੇ ਚਾਹੇ ਬਾਉਲ ਵਗੈਰਾ, ਹਰ ਇੱਕ ਤਰ੍ਹਾਂ ਦੇ ਟਰੇਆਂ ਬੱਚਿਆਂ ਦੇ, ਇਸ ਤਰ੍ਹਾਂ ਟਰੇਆਂ ਵੀ ਲਿਜਾ ਸਕਦੇ ਆ। ਤੇ 60 ਰੁਪਏ ਦਾ ਇੱਕ ਪੀਸ ਲੱਗਾ ਹੋਇਆ। ਲੋ ਜੀ, ਵੀ ਮਿਲ ਜੂਗੇ, ਟਰੇਆਂ ਵੀ ਮਿਲ ਜੂਗੇ ਚਾਹ ਵਾਲੀਆਂ। ਤੇ ਇਹ 100 ਰੁਪਏ ਇੱਕ ਪੀਸ ਲੱਗਾ ਹੋਇਆ। ਤੇ ਲੋ ਜੀ, ਇੱਧਰ 100 ਰੁਪਏ ਇੱਕ ਪੀਸ ਹੈ, ਇੱਧਰ 150 ਰੁਪਏ ਦਾ ਇੱਕ ਪੀਸ ਤੁਹਾਨੂੰ ਮਿਲ ਜੂਗਾ, 150-150 ਰੁਪਏ ਵੀ ਲੱਗਾ ਹੋਇਆ। ਵੱਡੀਆਂ ਟਰੇਆਂ ਵਗੈਰਾ। ਤੇ ਲਓ ਜੀ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਤੇ ਲੋ ਜੀ, 50 ਰੁਪਏ, 100 ਰੁਪਏ। ਤੇ ਇੱਧਰ 20 ਰੁਪਏ ਇੱਕ ਪੀਸ ਲੱਗਾ ਹੋਇਆ, ਦੇਖੋ ਜੀ, 20 ਰੁਪਏ। ਤੇ 20 ਰੁਪਏ ਇੱਕ ਪੀਸ ਲੱਗਾ ਹੋਇਆ। ਇੱਧਰ ਵੀ ਤੁਹਾਨੂੰ ਛੋਟੀਆਂ ਪਲੇਟਾਂ, ਚਮਚੇ, ਜੋ ਵੀ ਤੁਹਾਨੂੰ ਚਾਹੀਦਾ, 20 ਰੁਪਏ ਇੱਕ ਪੀਸ ਲੱਗਾ ਹੋਇਆ ਤੇ ਇਹ ਵੀ ਤੁਸੀਂ ਲਿਜਾ ਸਕਦੇ ਹੋ। ਜੀ ਇੱਧਰ ਬੱਚਿਆਂ ਦੇ ਖਿਡੌਣੇ ਲੈਣੇ ਆ, ਉਹ ਵੀ ਤੁਹਾਨੂੰ ਮਿਲ ਜੂਗੇ ਛੋਟੇ ਛੋਟੇ, ਬਹੁਤ ਸੋਹਣੇ। ਤੇ ਲਓ ਜੀ। JCB ਵਗੈਰਾ ਲੈਣੀ ਹੈ ਵੀ ਤੁਹਾਨੂੰ ਮਿਲ ਜੂਗੀ, ਹੈਲੀਕਾਪਟਰ ਲੈਣੇ ਇਹ ਵੀ ਮਿਲ ਜੂਗੇ। ਤੇ ਲੋ ਜੀ, ਇਹ ਵੀ ਸੇਲ ਲੱਗੀ ਹੋਈ ਆ। ਇਹ ਲੋ, ਜੁੱਤੀਆਂ ਦੀ ਸੇਲ ਤੁਹਾਨੂੰ ਮਿਲ ਜੂਗੀ, ਲੇਡੀਜ਼ ਜੁੱਤੀਆਂ ਆ। ਤੇ ਲੋ ਜੀ। ਲੋ ਜੀ, ਇੱਧਰ ਲੇਡੀਜ਼ ਜੁੱਤੀਆਂ ਦੀ ਸੇਲ ਲੱਗੀ ਹੋਈ ਆ। ਲੋ ਜੀ, ਇੱਧਰ ਲੇਡੀਜ਼ ਜੁੱਤੀਆਂ ਲੱਗੀਆਂ ਹੋਈਆਂ ਆ।
ਲਓ, ਇੱਕ ਵਾਰੀ ਹੋਰ ਤੁਹਾਨੂੰ ਦਿਖਾ ਦਾਂਗੇ ਲੇਡੀਜ਼ ਜੁੱਤੀਆਂ। ਲੇਡੀਜ਼ ਵੰਗਾਂ, ਲੇਡੀਜ਼ ਸੈੱਟ ਤੁਹਾਨੂੰ ਮਿਲ ਜੂਗੇ। ਤੇ ਇੱਧਰ ਲੇਡੀਜ਼ ਸੈੱਟ ਵੀ ਤੁਹਾਨੂੰ ਮਿਲ ਜੂਗੇ। ਤੇ ਇੱਧਰ ਮੋਬਾਈਲਾਂ ਦੇ ਕਵਰ ਵੀ ਤੁਹਾਨੂੰ ਮਿਲ ਜੂਗੇ। ਕੋਈ ਵੀ ਮੋਬਾਈਲ ਦਾ, ਜਿੱਦਾਂ ਮੋਬਾਈਲ ਦਾ ਕਵਰ ਲੈਣਾ, ਇਹ ਵੀ ਤੁਹਾਨੂੰ ਇੱਥੋਂ ਤੇ ਮਿਲ ਜੂਗੇ ਜੀ। ਮੋਬਾਈਲਾਂ ਦੇ ਕਵਰ ਜਿੱਦਾਂ ਦਾ ਵੀ ਚਾਹੀਦਾ, ਮੋਬਾਈਲਾਂ ਦੇ ਕਵਰ ਵੀ ਮਿਲ ਜੂਗੇ ਜੀ। ਲੋ ਜੀ, ਇੱਧਰ ਲੇਡੀਜ਼ ਜੁੱਤੀ, ਪੰਜਾਬੀ ਜੁੱਤੀ ਤੇ ਬਹੁਤ ਸੋਹਣੀਆਂ ਸਲੀਪਰ ਵਗੈਰਾ ਲੇਡੀਜ਼ ਤੁਹਾਨੂੰ ਮਿਲ ਜੂਗੇ। ਬਹੁਤ ਸੋਹਣੇ ਡਿਜ਼ਾਈਨ ਆ ਲੇਡੀਜ਼ ਜੁੱਤੀਆਂ ਦੇ। ਤੇ ਜਾ ਸਕਦੇ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਲੋ ਜੀ। ਤੇ ਦੇਖੋ, ਉਧਰ ਸਾਹਮਣੇ ਵੀ ਲੇਡੀਜ਼ ਜੁੱਤੀਆਂ ਲੱਗੀਆਂ ਹੋਈਆਂ, ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਲੇਡੀਜ਼ ਜੁੱਤੀਆਂ ਲੱਗੀਆਂ ਹੋਈਆਂ। ਲੇਡੀਜ਼ ਪੰਜਾਬੀ ਜੁੱਤੀ ਤੁਹਾਨੂੰ ਮਿਲ ਜੂਗੀ। ਲੋ ਜੀ, ਇੱਧਰ ਵੀ ਤੁਹਾਨੂੰ ਜੱਗ ਵਗੈਰਾ, ਪਲਾਸਟਿਕ ਦੇ ਟਿਫਨ ਵਗੈਰਾ, ਚਮਚ, ਪਲਾਸਟਿਕ ਦੇ ਟਿਫਨ, ਬੱਚਿਆਂ ਦੇ ਰੋਟੀ ਵਾਲੇ ਟਿਫਨ, ਹਨਾ। ਤੇ ਇੱਧਰ ਤੁਹਾਨੂੰ ਕੱਛੂ ਕੰਮਾ ਮਿਲ ਜੂਗਾ ਜੀ। ਇਹ ਦੇਖੋ। ਕੱਪ ਵਗੈਰਾ ਮਿਲ ਜੂਗੇ, ਹਨਾ, ਤੇ ਬਾਕਸ ਵੀ ਮਿਲ ਜੂਗਾ, ਛੋਟੇ ਛੋਟੇ ਕੱਪ, ਕੌਫੀ ਕੱਪ ਹਰ ਇੱਕ ਤਰ੍ਹਾਂ ਤੁਹਾਨੂੰ ਮਿਲ ਜੂਗਾ। 100-100 ਰੁਪਏ ਸੇਲ ਲੱਗੀ ਹੋਈ ਹੈ, 100-100 ਰੁਪਏ ਸੇਲ। ਲੋ ਜੀ, ਇੱਧਰ ਲੇਡੀਜ਼ ਵੀ ਚੂੜੀਆਂ ਵਗੈਰਾ ਕਾਫੀ ਲੱਗੀਆਂ ਹੋਈਆਂ, ਇੱਧਰ ਵੀ 100-100 ਰੁਪਏ ਸੇਲ ਲੱਗੀ ਹੋਈ ਹੈ। ਤੇ ਇੱਧਰ ਵੀ ਮੋਬਾਈਲਾਂ ਲੱਗੀ ਹੋਈ ਆ, ਤੇ ਇੱਧਰ ਵੀ। ਚਲੋ। ਇੱਧਰ ਨਮਕਦਾਨੀ ਵੀ ਤੁਹਾਨੂੰ ਮਿਲ ਜੂਗੀ ਲੱਕੜ ਦੇ ਵਿੱਚ, ਤੇ ਡੈਕੋਰੇਸ਼ਨ ਦਾ ਵੀ ਸਮਾਨ ਮਿਲ ਜੂਗਾ, ਏਦਾਂ ਦੀਆਂ ਕੜਛੀਆਂ ਵੀ ਮਿਲ ਜੂਗੀ ਤੁਹਾਨੂੰ ਇੱਥੋਂ, ਤੇ ਟਰੇਆਂ ਵੀ ਮਿਲ ਜੂਗੀ, ਤੇ ਸਤਨਾਮ ਵਾਹਿਗੁਰੂ ਦੀ ਵੀ ਮਿਲ ਜੂਗਾ, ਤੇ ਡੈਕੋਰੇਸ਼ਨ ਦਾ ਵੀ ਸਮਾਨ ਇੱਥੇ ਹੈਗਾ ਆ। ਤੇ ਉਹ ਦੇਖੋ, ਸਾਈਕਲ ਵਗੈਰਾ ਦੇਖੋ ਜੀ। ਤੇ ਬਾਕੀ 35 ਅੱਖਰ ਵੀ ਮਿਲ ਜੂਗੀ, ਮੂਲ ਮੰਤਰ ਵੀ ਤੁਹਾਨੂੰ ਮਿਲ ਜੂਗਾ, ਤੇ ਕੱਪ ਵੀ ਲੱਕੜ ਦੇ ਵਿੱਚ ਕੱਪ ਵੀ ਮਿਲ ਜੂਗੇ ਇਹਦੇ ਵਿੱਚ। ਦੇਖੋ ਜੀ, ਇਹ ਲੱਗਾ ਹੋਇਆ ਹੈ ਹੁਸ਼ਿਆਰਪੁਰ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਲੱਗਾ ਹੋਇਆ ਹੈ। ਦੇਖੋ, ਛੋਟੀ ਜਿਹੀ ਮੰਜੀਆਂ ਲੱਗੀਆਂ ਹੋਈਆਂ, ਬਹੁਤ ਸੋਹਣਾ ਡਿਜ਼ਾਈਨ ਚ ਲੱਗੇ ਹੋਏ ਆ, ਸਾਈਕਲ ਲੱਗੇ ਹੋਏ ਆ। ਲੋ ਜੀ, ਇੱਧਰ ਤੁਹਾਨੂੰ ਲਾਲਟਨ ਵਗੈਰਾ ਵੀ ਮਿਲ ਜੂਗੀ।
ਲੋ ਜੀ, ਇਹਦੇ ਡੈਕੋਰੇਸ਼ਨ ਦਾ ਵੀ ਤੁਹਾਨੂੰ ਸਮਾਨ ਜੋ ਝੂਲਾ ਬਹੁਤ ਸੋਹਣਾ ਡੈਕੋਰੇਸ਼ਨ 'ਚ ਰੱਖਣ ਵਾਸਤੇ। ਇੱਧਰ ਛੋਟੇ ਛੋਟੇ ਸਾਈਕਲ, ਇੱਧਰ ਦੋਧੀ ਵਾਲੇ ਹਨਾ, ਬਹੁਤ ਸੋਹਣੇ ਆ। ਤੇ ਉਹ ਸਾਹਮਣੇ ਵੀ ਡੈਕੋਰੇਸ਼ਨ 'ਚ ਦੇਖੋ, ਮਧਾਣੀ ਵਗੈਰਾ, ਚੱਕੀ ਮਿਲ ਜੂਗੀ, ਮਧਾਣੀ ਮਿਲ ਜੂਗੀ ਤੁਹਾਨੂੰ। ਇਹ ਦੇਖੋ, ਇੱਧਰ ਰਾਜਸਥਾਨੀ ਝੋਲੇ ਵਗੈਰਾ ਤੁਹਾਨੂੰ ਮਿਲ ਜੂਗੇ, ਦੇਖੋ ਲੱਗੇ ਹੋਏ ਆ। ਤੇ ਸੂਟ ਵਗੈਰਾ ਲੈਣੇ, ਸੂਟ ਵੀ ਮਿਲ ਜਾਂਦੇ ਆ, ਸੂਟ ਵੀ ਲੱਗੇ ਹੋਏ ਆ ਰਾਜਸਥਾਨੀ ਤੇ ਝੋਲੇ ਵਗੈਰਾ। ਲਓ। ਤੇ ਇੱਧਰ ਸਾਹਮਣੇ ਅਚਾਰ ਵਗੈਰਾ ਤੁਹਾਨੂੰ ਮਿਲ ਜੂਗਾ। ਸਾਹਮਣੇ ਦੇਖੋ ਜੀ, ਅਚਾਰ ਵਗੈਰਾ ਮਿਲ ਜੂ। ਇੱਥੋਂ ਅਚਾਰ ਵੀ ਮਿਲ ਜੂਗਾ ਤੁਹਾਨੂੰ। ਤੇ ਹਰ ਇੱਕ ਤਰ੍ਹਾਂ ਦਾ ਅਚਾਰ ਵੀ ਇੱਥੇ ਹੈਗਾ ਆ। ਤੇ ਇੱਧਰ ਵੀ ਬੈਗ ਵਗੈਰਾ ਲੱਗੇ ਹੋਏ ਆ। ਲਓ ਜੀ। ਤੇ ਇੱਧਰ ਵੀ ਤੁਹਾਨੂੰ ਪਰਦੇ ਵਗੈਰਾ ਮਿਲ ਜੂਗੇ, ਸੋਫਿਆਂ ਦੇ ਕਵਰ, ਗੱਦੀਆਂ ਵਗੈਰਾ ਦੇਖੋ। ਤੇ ਇੱਧਰ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਗੱਦੀਆਂ ਦੇ ਕਵਰ, ਸੋਫਿਆਂ ਦੇ ਤੇ ਮਿਲ ਜੂਗੇ, ਗੱਦੀਆਂ ਵੀ ਮਿਲ ਜੂਗੇ। ਲਓ ਜੀ। ਤੁਹਾਨੂੰ ਨਾ ਰੈਡੀਮੇਡ ਵੀ ਕੱਪੜੇ ਮਿਲ ਜੂਗੇ, ਰੈਡੀਮੇਡ ਵੀ ਲੱਗੇ ਹੋਏ, ਟੌਪ ਵਗੈਰਾ ਰੈਡੀਮੇਡ ਵੀ ਲੱਗੇ ਹੋਏ। ਲੋ ਜੀ, ਬਹੁਤ ਸੋਹਣੀ ਡੈਕੋਰੇਸ਼ਨ, ਬਹੁਤ ਸੋਹਣੀ ਹੋਈ ਹੈ, ਲਾਈਟਾਂ ਜਗ ਰਹੀਆਂ, ਵੇਖ ਸਕਦੇ ਹੋ ਤੁਸੀਂ। ਬਾਕੀ ਸਾਹਮਣੇ ਵੀ 80-80 ਰੁਪਏ ਇੱਕ ਪੀਸ ਲੱਗੇ ਹੋਏ ਆ। ਤੇ ਖਿਡੌਣਿਆਂ ਦੇ ਟੈਡੀ ਬੇਅਰ ਦਾ ਵੀ 80-80 ਚ ਇੱਕ ਪੀਸ ਲੱਗਾ ਹੋਇਆ ਸਾਹਮਣੇ ਵੀ। ਤੇ ਇਹ ਹੈ ਦੁਸਹਿਰਾ ਉਤਸਵ 2025 ਹੁਸ਼ਿਆਰਪੁਰ। ਇੱਧਰ ਫਿਰ ਟੈਡੀ ਬੇਅਰ ਲੱਗੇ ਹੋਏ ਆ। ਪੋਟੈਟੋ ਟਵਿਸਟਰ ਲੱਗੇ ਹੋਏ ਆ ਇੱਧਰ ਵੀ ਸਾਹਮਣੇ। ਤੇ ਖਾਣ ਪੀਣ ਦਾ ਇੱਧਰ ਬੱਚਿਆਂ ਝੂਲੇ ਲੱਗੇ ਹੋਏ ਆ। ਲੋ ਜੀ, ਇੱਧਰ ਕੈਮਲ ਸਵਾਰੀ ਵੀ ਤੁਹਾਨੂੰ ਮਿਲ ਜੂਗੀ। ਤੇ ਕੈਮਲ ਸਵਾਰੀ ਵੀ ਆ, ਕੈਮਲ ਸਵਾਰੀ ਵੀ ਮਿਲ ਜੂਗੀ। ਲੋ ਜੀ, ਇੱਧਰ ਵੀ ਤੁਹਾਨੂੰ ਪਰਦੇ ਵਗੈਰਾ ਮਿਲ ਜੂਗੇ, ਸੋਫਿਆਂ ਦੇ ਕਵਰ, ਬੈੱਡ, ਗੱਦੀਆਂ ਵਗੈਰਾ ਦੇਖੋ ਲੱਗੀਆਂ ਹੋਈਆਂ ਤੇ ਇਹ ਹੈਗਾ ਹੈ ਦੁਸਹਿਰਾ ਗਰਾਊਂਡ ਤੋਂ ਇਲਾਵਾ ਮਿਲ ਜੂਗੀ ਤੁਹਾਨੂੰ।
सुफल मनोरथ हो तुम्हारे, श्री राम जय राम जय जय राम। राम लखन लखन भए सुखारी, श्री राम जय राम जय जय राम। करि भोजन मुनिवर विज्ञानी, श्री राम जय राम जय जय राम। लगे कहन कछु कथा पुरानी, श्री राम जय राम जय जय राम। विगत विदेश सिपाही, श्री राम जय राम जय जय राम। संध्या करने चले दो भाई, श्री राम। राम सीता राम, करो कल्याण सीता राम।